ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ J M G studies ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਸੋ ਦੋਸਤੋ, ਜੋ ਕਿ ਕੱਚੇ ਅਧਿਆਪਕ ਪੱਕੇ ਹੋਏ ਨੇ, ਜਿਨ੍ਹਾਂ ਦਾ ਨਾਮ ਹੁਣ ਐਸੋਸੀਏਟ ਟੀਚਰ ਹੈ ਜਾਂ ਐਸੋਸੀਏਟ ਪ੍ਰੀ ਪ੍ਰਾਇਮਰੀ ਟੀਚਰ ਹੈ, ਉਹਨਾਂ ਦੇ ਲਈ ਇੱਕ ਖਾਸ ਮਹੱਤਵਪੂਰਨ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇਵਾਂਗੇ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਜੋ ਸਾਡੇ ਦੋਸਤ ਮਿੱਤਰ ਇਸ ਚੈਨਲ ਦੇ ਉੱਪਰ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਜੋ ਨਵੀਆਂ-ਨਵੀਆਂ ਜਾਣਕਾਰੀਆਂ ਨੇ ਸਿੱਖਿਆ ਵਿਭਾਗ ਸੰਬੰਧੀ, ਅਧਿਆਪਕਾਂ ਸੰਬੰਧੀ, ਇਸ ਚੈਨਲ ਦੇ ਉੱਪਰ ਲਿਆਂਦੀਆਂ ਜਾਂਦੀਆਂ ਨੇ ਅਤੇ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਦਿੱਤੀ ਜਾਵੇ। ਸੋ ਗੱਲ ਕਰਦੇ ਹਾਂ ਅਸੀਂ ਜੋ ਅਧਿਆਪਕ ਹੁਣੇ-ਹੁਣੇ, ਜੋ ਕਿ ਇੱਕ ਸਾਲ ਅ, ਤਕਰੀਬਨ ਹੋ ਚੁੱਕਿਆ ਅਠਾਈ ਜੁਲਾਈ ਨੂੰ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਸੀ, ਉਹਨਾਂ ਦੀ। ਸੋ ਉਹਨਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ, ਡਿਪਾਰਟਮੈਂਟ ਦੇ ਵਿੱਚ ਰੈਗੂਲਰ ਕਰ ਦਿੱਤਾ ਗਿਆ, ਪਰ ਬਾਕੀ ਦੇ ਜੋ ਲਾਭ ਨੇ ਉਹ ਕਦੋਂ ਮਿਲਣਗੇ? ਅਸਲ ਸੱਚਾਈ ਕੀ ਹੈ ਇਹਨਾਂ ਨਿਯੁਕਤੀ ਪੱਤਰਾਂ ਦੀ ਸਿੱਖਿਆ ਵਿਭਾਗ ਦੇ ਵਿੱਚ ਮਰਜ ਕਰਨ ਦੀ? ਸੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਅਠਾਈ ਜੁਲਾਈ ਨੂੰ ਜੋ ਨਿਯੁਕਤੀ ਹੋਈ ਸੀਗੀ, ਉਸ ਸੰਬੰਧੀ ਪੰਜ ਪਰਸੈਂਟ ਦਾ ਇੰਕਰੀਮੈਂਟ ਹੈ ਜਿਹੜਾ ਉਹ ਜੁਲਾਈ ਦੇ ਮਹੀਨੇ ਲੱਗਣ ਜਾ ਰਿਹਾ। ਸੋ ਤਕਰੀਬਨ ਜਿਹੜੀ ਸੈਲਰੀ ਹੈ ਪੰਜ ਪਰਸੈਂਟ ਸਾਰੀ ਹੀ ਕੈਟਾਗਰੀਆਂ ਦੀ ਵੱਧ ਜਾਣੀ ਹੈ। ਸੋ ਉਸ ਤੋਂ ਬਾਅਦ ਗੱਲ ਕਰਦੇ ਹਾਂ ਜਿਹੜੇ ਵੀ ਜੋ ਸਰਵਿਸ ਰੂਲ ਅਪਲਾਈ ਹੋਣੇ ਨੇ ਜਾਂ ਉਹਨਾਂ ਨਾਲ ਸੰਬੰਧਿਤ ਕੋਈ ਵੀ ਲਾਭ ਮਿਲਣੇ ਨੇ, ਸੋ ਉਹਨਾਂ ਦੇ ਵਿੱਚ ਹਜੇ ਦੋਸਤੋ ਕਾਫੀ ਦੇਰੀ ਹੈ। ਜੋ ਸੱਚ ਸਾਹਮਣੇ ਆ ਰਿਹਾ ਹੈ, ਉਹ ਇੱਕ ਅ, ਕਾਫੀ ਮਤਲਬ ਕਿ ਰੋਸ ਪੈਦਾ ਕਰਨ ਵਾਲਾ ਵੀ ਹੈ। ਸੋ ਯੂਨੀਅਨਾਂ ਨੇ ਇਸ ਚੀਜ਼ ਦੇ ਉੱਤੇ ਕਾਫੀ ਜ਼ੋਰ ਵੀ ਲਗਾਇਆ, ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ। ਸੋ ਕੁਝ ਦਿਨ ਪਹਿਲਾਂ ਕੁਝ ਹੋਰ ਯੂਨੀਅਨਾਂ ਦੇ ਆਗੂ ਅਤੇ ਕੁਝ ਜੋ ਕਿ ਸਾਡੇ ਭਰੋਸੇਯੋਗ ਦੋਸਤ ਮਿੱਤਰ, ਜਿਨ੍ਹਾਂ ਨੂੰ ਅਸੀਂ ਸੂਤਰਾਂ ਦਾ ਨਾਮ ਦਿੰਨੇ ਆ, ਉਹਨਾਂ ਨਾਲ ਗੱਲ ਕੀਤੀ ਗਈ ਕਿ ਲਗਭਗ ਇੱਕ ਸਾਲ ਹੋਣ ਦੇ ਕਰੀਬ ਆ ਚੁੱਕਿਆ ਹੈ ਕਿ ਇਹਨਾਂ ਟੀਚਰਸ ਦਾ ਕੰਮ ਕਿੱਥੇ ਖੜਾ ਹੈ। ਪਰ ਜੋ ਗੱਲਾਂ ਡਿਸਕਸ ਹੋਈਆਂ, ਉਸ ਵਿੱਚੋਂ ਹੈਰਾਨੀਜਨਕ ਜੋ ਗੱਲਾਂ ਬਾਹਰ ਨਿਕਲੀਆਂ, ਕੋਈ ਵੀ ਯੂਨੀਅਨ ਅਜੇ ਤੱਕ ਇਸ ਚੀਜ਼ ਬਾਰੇ ਡਿਸਕਸ ਨਹੀਂ ਕਰ ਰਹੀ। ਦੋਸਤੋ, ਇੱਕ ਸਾਲ ਹੋ ਗਿਆ ਹੈ, ਕੋਈ ਸਰਵਿਸ ਰੂਲ ਲਾਗੂ ਨਹੀਂ ਹੋਇਆ, ਕੋਈ ਵੀ ਪੱਤਰ ਜਾਰੀ ਨਹੀਂ ਹੋਇਆ ਔਰ ਆਉਣ ਵਾਲੇ ਕਿੰਨੇ ਟਾਈਮ ਦੇ ਵਿੱਚ ਬਾਕੀ ਦੇ ਜਿਹੜੇ ਰੂਲ ਨੇ ਉਹ ਲਾਗੂ ਹੋਣਗੇ ਕਿ ਨਹੀਂ ਹੋਣਗੇ। ਸੋ ਉਹਨਾਂ ਦੋਸਤਾਂ ਮਿੱਤਰਾਂ ਦੇ ਨਾਲ ਜਦੋਂ ਇਸ ਚੀਜ਼ ਬਾਰੇ ਡਿਸਕਸ ਕੀਤਾ ਗਿਆ ਜਾਂ ਉਹਨਾਂ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਗਈ ਸੂਤਰਾਂ ਤੋਂ, ਤਾਂ ਪਤਾ ਲੱਗਿਆ ਕਿ ਤਕਰੀਬਨ ਤਕਰੀਬਨ ਇਹਨਾਂ ਕੈਟਾਗਰੀਜ਼ ਨੂੰ ਛੇ ਸਾਲ ਲੰਘਾਉਣੇ ਪੈ ਸਕਦੇ ਆ। ਜੀ ਹਾਂ ਦੋਸਤੋ, ਛੇ ਸਾਲ। ਇਹ ਕਿਸ ਤਰ੍ਹਾਂ? ਪਹਿਲੇ ਤਿੰਨ ਸਾਲ ਤਾਂ ਐਜ਼ ਏ ਜਿਸ ਤਰ੍ਹਾਂ ਕਿ ਠੇਕਾ ਪ੍ਰਣਾਲੀ ਹੁੰਦੀ ਹੈ, ਜੋ ਤਨਖਾਹ ਬਾਜਵੀਂ ਦਿੱਤੀ ਜਾ ਰਹੀ ਹੈ ਉਸ ਦੇ ਉੱਪਰ ਹੀ ਲੰਘਾਉਣੇ ਪੈ ਸਕਦੇ ਹਨ। ਸੋ ਜੋ ਕਿ ਜਾਣਕਾਰੀ ਸਾਨੂੰ ਮਿਲੀ ਹੈ, ਅਸੀਂ ਤੁਹਾਨੂੰ ਉਸ ਦਾ ਕੋਈ ਲਿਖਤੀ ਪ੍ਰੂਫ ਨਹੀਂ ਦੇ ਸਕਦੇ, ਬਟ ਜੋ ਡਿਸਕਸ਼ਨ ਤੋਂ ਬਾਅਦ ਗੱਲ ਨਿਕਲੀ ਹੈ।
ਸੋ ਉਸ ਦੇ ਵਿੱਚ ਇਹ ਹੈ ਵੀ ਤਿੰਨ ਸਾਲ ਇਸੇ ਤਨਖਾਹ ਦੇ ਉੱਤੇ ਇਸੇ ਤਰ੍ਹਾਂ ਹੀ ਜੋ ਸਿਸਟਮ ਹੈ ਜਾਰੀ ਰੱਖਿਆ ਜਾਵੇਗਾ। ਲਗਭਗ ਦੋ ਹਜ਼ਾਰ ਤੇਈ ਤੋਂ ਦੋ ਹਜ਼ਾਰ ਛੱਬੀ ਆਏਗਾ। ਛੱਬੀ ਦੇ ਵਿੱਚ ਜਿਹੜਾ ਪ੍ਰੋਪਰ ਇੱਕ ਸਿਸਟਮ ਬਣਾ ਕੇ ਇੱਕ ਪ੍ਰੋਬੇਸ਼ਨ ਵਾਲਾ ਸਿਸਟਮ ਹੈ ਜਿਹੜਾ, ਉਹ ਲਾਗੂ ਕੀਤਾ ਜਾ ਸਕਦਾ। ਤਾਂ ਪ੍ਰੋਬੇਸ਼ਨ ਜਦੋਂ ਲਾਗੂ ਹੋ ਗਿਆ ਤਾਂ ਦੋ ਸਾਲ ਤਾਂ ਘੱਟੋ ਘੱਟ ਮੰਨ ਕੇ ਚੱਲੋ ਕਿ ਦੋ ਸਾਲ ਫਿਰ ਜਿਹੜੀ ਬੇਸਿਕ ਤਨਖਾਹ ਹੋਏਗੀ, ਜੋ ਕਿ ਲਗਭਗ ਜਿੰਨੀ ਹੈ ਉਨੀ ਹੀ ਰਹੇਗੀ, ਕਿਉਂਕਿ ਤਿੰਨ ਸਾਲਾਂ ਦੇ ਵਿੱਚ ਵਿੱਚ ਜਿਹੜੀ ਤਨਖਾਹ ਗਈ ਉਹ ਸਤਾਈ ਅਠਾਈ ਹਜ਼ਾਰ ਦੇ ਉੱਤੇ ਜੋ ਐਸੋਸੀਏਟ ਟੀਚਰ ਨੇ, ਜਿਨ੍ਹਾਂ ਦੀ ਤਨਖਾਹ ਅੱਜ ਤੇਈ ਹਜ਼ਾਰ ਪੰਜ ਸੌ ਹੈ, ਉਹ ਪਹੁੰਚ ਜਾਣੀ ਹੈ। ਤਕਰੀਬਨ ਚਾਰ ਹਜ਼ਾਰ ਤਨਖਾਹ ਉਹਨਾਂ ਦੀ ਹੋਰ ਲਗਭਗ ਜਿਹੜੀ ਤਿੰਨ ਕੁ ਸਾਲਾਂ ਦੇ ਵਿੱਚ ਵਿੱਚ ਹੈ, ਚਾਰ ਹਜ਼ਾਰ ਦੇ ਨੇੜੇ ਤੇੜੇ ਉਹਨਾਂ ਦੀ ਸੈਲਰੀ ਹੈ ਜਿਹੜੀ ਹੋਰ ਵੱਧ ਜਾਣੀ ਹੈ, ਸੋ ਪੰਜ ਪਰਸੈਂਟ ਦੇ ਅਕੋਰਡਿੰਗ। ਸੋ ਉਸ ਤੋਂ ਬਾਅਦ ਤਿੰਨ ਸਾਲ ਜਾਂ ਦੋ ਸਾਲ, ਜੋ ਵੀ ਸ਼ਰਤ ਹੋਏਗੀ, ਪ੍ਰੋਬੇਸ਼ਨ ਪੀਰੀਅਡ ਦੇ ਰੱਖੇ ਜਾ ਸਕਦੇ ਨੇ। ਉਸ ਤੋਂ ਬਾਅਦ ਜਾ ਕੇ ਹੀ ਇਹਨਾਂ ਪੋਸਟਾਂ ਦਾ ਫਿਰ ਕੋਈ ਪ੍ਰੋਪਰ ਰੈਗੂਲਰਾਈਜੇਸ਼ਨ ਹੈ ਜਿਹੜਾ ਉਹ ਹੋ ਸਕਦਾ ਤੇ ਉਹਨਾਂ ਨੂੰ ਬਾਕੀ ਦੇ ਵਿੱਤੀ ਲਾਭ ਅਤੇ ਹੋਰ ਜੋ ਵਿਭਾਗ ਦੇ ਲਾਭ ਨੇ ਉਹ ਦਿੱਤੇ ਜਾ ਸਕਦੇ ਨੇ, ਜੋ ਕਿ ਡਿਸਕਸ਼ਨ ਤੋਂ ਬਾਅਦ ਗੱਲਾਂ ਸਾਹਮਣੇ ਆਈਆਂ ਨੇ। ਹੁਣ ਇਸ ਸੰਬੰਧੀ ਅਸੀਂ ਪੁਖਤਾ ਸਚਾਈ ਜਾਂ ਕੋਈ ਲਿਖਤੀ ਸਬੂਤ ਤਾਂ ਨਹੀਂ ਦੇ ਸਕਦੇ, ਪਰ ਉਹ ਜਿਸ ਤੱਥਾਂ ਦੇ ਆਧਾਰ ਤੇ ਉਹਨਾਂ ਨੇ ਉਹ ਗੱਲਾਂ ਦੱਸੀਆਂ, ਉਹ ਕਿਤੇ ਨਾ ਕਿਤੇ ਮੰਨਣ ਲਈ ਲਈ ਸਾਨੂੰ ਮਜਬੂਰ ਕਰਦੀਆਂ ਨੇ। ਸੋ ਹੁਣ ਤੱਕ ਇੱਕ ਸਾਲ ਦੇ ਵਿੱਚ ਵੀ ਜਿਸ ਤਰ੍ਹਾਂ ਕਿ ਜੋ ਕਿ ਚੰਡੀਗੜ੍ਹ ਦੇ ਵਿੱਚ ਜਦੋਂ ਨਿਯੁਕਤੀ ਪੱਤਰ ਦਿੱਤੇ ਗਏ ਸਨ, ਇੱਕ ਸਾਲ ਦੀ ਵੇਟ ਕਰਨ ਲਈ ਕਿਹਾ ਸੀ ਸੀਐਮ ਸਾਹਿਬ ਨੇ ਕਿ ਤੁਹਾਡੀ ਤਨਖਾਹ ਬਾਕੀਆਂ ਦੇ ਬਰਾਬਰ ਹੋ ਜਾਏਗੀ, ਕੋਈ ਵੀ ਇਸ ਤਰ੍ਹਾਂ ਦਾ ਫੈਸਲਾ ਨਹੀਂ ਲਿਆ ਗਿਆ। ਤੇ ਅਜੇ ਤੱਕ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਜੋ ਸੇਵਾ ਮੁਕਤ ਹੋ ਚੁੱਕੇ ਨੇ ਕੱਚੇ ਅਧਿਆਪਕ, ਉਹਨਾਂ ਦੇ ਵੇਰਵੇ ਵੀ ਹਜੇ ਤੱਕ ਮੰਗੇ ਜਾ ਚੁੱਕੇ ਨੇ। ਪਰ ਕਹਿਣ ਦਾ ਮਤਲਬ ਇਹ ਹੈ ਕਿ ਕੰਸੋਲੀਡੇਟ ਨਹੀਂ ਹੋਇਆ ਹਜੇ ਤੱਕ ਇਹਨਾਂ ਤੋਂ ਪ੍ਰੋਪਰ, ਤੇ ਹਜੇ ਕੁਝ ਸਾਥੀ ਜਿਹੜੇ ਰਹਿੰਦੇ ਸੀ ਉਹਨਾਂ ਦਾ ਵੀ ਸਿਸਟਮ ਚੱਲ ਰਿਹਾ। ਸੋ ਇਸ ਤਰ੍ਹਾਂ ਇੱਕ ਸਾਲ ਤਾਂ ਇਹਨਾਂ ਨੂੰ ਇਸ ਚੈਨਲ ਨੂੰ ਪ੍ਰੋਪਰਲੀ ਕਰਨ ਦੇ ਵਿੱਚ ਹੀ ਲੰਘ ਗਿਆ। ਔਰ ਸਰਕਾਰ ਹੁਣ ਕੁਝ ਹਰਕਤ ਦੇ ਵਿੱਚ ਜ਼ਰੂਰ ਆਈ ਹੈ, ਕਿਉਂਕਿ ਸਰਕਾਰ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਇੱਕ ਕਰਾਰੀ ਹਾਰ ਮਿਲੀ ਹੈ, ਜਿੱਥੇ ਸਰਕਾਰ ਦੇ ਨੁਮਾਇੰਦੇ ਅਤੇ ਆਪ ਪਾਰਟੀ ਦੇ ਨੁਮਾਇੰਦੇ ਕਹਿੰਦੇ ਸੀ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ, ਉਹਨਾਂ ਵਿੱਚੋਂ ਸਿਰਫ ਤਿੰਨ ਹੀ ਸੀਟਾਂ ਮਿਲੀਆਂ ਨੇ। ਸੋ ਚਲੋ ਗੱਲ ਹੋਰ ਪਾਸੇ ਨਹੀਂ ਲਿਜਾਂਦੇ। ਸੋ ਕਹਿਣ ਦਾ ਮਤਲਬ ਇਹ ਹੈ ਕਿ ਉਹਨਾਂ ਨੇ ਜਿਸ ਤਰ੍ਹਾਂ ਤੱਥਾਂ ਦੇ ਹਿਸਾਬ ਨਾਲ ਇਹ ਗੱਲ ਸਮਝਾਈ ਕਿ ਜਿਵੇਂ ਆਪਾਂ ਇੱਕ ਪ੍ਰੋਪਰ ਛਿਹੱਤਰ ਚੁਰੰਜਾ ਦੀ ਐਗਜ਼ਾਮਪਲ ਲੈ ਸਕਦੇ ਹਾਂ, ਉਹਨਾਂ ਨੂੰ ਵਿਭਾਗ ਦੇ ਵਿੱਚ ਹੀ ਸਭ ਕੁਝ ਜੋ ਦਿੱਤਾ ਗਿਆ, ਚਾਹੇ ਕਿਸੇ ਵੀ ਸਿਸਟਮ ਰਾਹੀਂ ਦਿੱਤਾ ਗਿਆ, ਪਰ ਉਸ ਤੋਂ ਬਾਅਦ ਫਿਰ ਦੁਬਾਰਾ ਉਹਨਾਂ ਨੂੰ ਪ੍ਰੋਬੇਸ਼ਨ ਦੇ ਵਿੱਚ ਲਿਆਂਦਾ ਗਿਆ ਤਿੰਨ ਸਾਲ ਬਾਅਦ। ਸੋ ਜਦੋਂ ਉਹਨਾਂ ਦੀ ਜਿਹੜੀ ਸਿੱਧੀ ਵਧੀਆ ਤਰੀਕੇ ਨਾਲ ਪ੍ਰੋਪਰ ਚੈਨਲ ਰਾਹੀਂ ਭਰਤੀ ਸੀ, ਉਹਨਾਂ ਦੇ ਨਾਲ ਇਹ ਸਿਸਟਮ ਅਪਣਾਇਆ ਗਿਆ, ਤਾਂ ਇਸ ਪ੍ਰਣਾਲੀ ਨੂੰ ਖਤਮ ਕਰਨ ਦੇ ਲਈ ਵੀ ਸਰਕਾਰ ਲਗਭਗ ਉਸੇ ਪ੍ਰਣਾਲੀ ਨੂੰ ਲਾਗੂ ਕਰੇਗੀ, ਕਿਉਂਕਿ ਬਹੁਤ ਸਾਰੇ ਅਜਿਹੇ ਕੱਚੇ ਮੁਲਾਜ਼ਮ ਨੇ ਹੋਰ ਵਿਭਾਗਾਂ ਦੇ ਵਿੱਚ ਜਿਨ੍ਹਾਂ ਨੂੰ ਪਹਿਲਾਂ ਸਰਕਾਰ, ਜਿਸ ਤਰ੍ਹਾਂ ਕਿ ਆਊਟਸੋਰਸ ਹੈ, ਉਹਨਾਂ ਨੂੰ ਠੇਕੇ ਤੇ ਲੈ ਕੇ ਆਵੇਗੀ। ਸੋ ਇਹਨਾਂ ਨੂੰ ਇੱਕ ਚੈਨਲ ਬਣਾ ਕੇ, ਸਿਸਟਮ ਦੇ ਵਿੱਚ ਲਿਆ ਕੇ ਫਿਰ ਇਹਨਾਂ ਨੂੰ ਪ੍ਰੋਪਰ ਜਿਹੜੇ ਲਾਭ ਨੇ ਸਰਕਾਰ ਦੇਣ ਜਾ ਰਹੀ ਹੈ। ਤਾਂ ਦੋਸਤੋ, ਲਗਭਗ ਪੰਜ ਛੇ ਸਾਲ ਨੇ ਜਿਹੜੇ, ਜਿਨ੍ਹਾਂ ਵਿੱਚੋਂ ਇੱਕ ਸਾਲ ਲੰਘ ਚੁੱਕਿਆ ਹੈ। ਸੋ ਆਉਣ ਵਾਲੇ ਜਿਹੜੇ ਸਾਲ ਨੇ, ਉਹ ਅਜੇ ਅਸੀਂ ਕਹਿ ਨਹੀਂ ਸਕਦੇ ਕਿ ਅਸੀਂ ਪ੍ਰੋਪਰ ਜਿਹੜੀ ਪੂਰੀ ਸੈਲਰੀ ਹੈ ਉਹ ਸਰਕਾਰ ਤੋਂ ਲੈ ਸਕਾਂਗੇ। ਜੋ ਇਹ ਅਧਿਆਪਕ ਨੇ, ਇਹ ਪੂਰੀ ਤਰ੍ਹਾਂ ਵਿੱਤੀ ਲਾਭ ਨੇ ਜਿਹੜੇ ਉਹ ਸਰਕਾਰ ਤੋਂ ਬਰਾਬਰ ਪੋਸਟ ਤੇ ਲੈ ਸਕਣਗੇ। ਸੋ ਅਜੇ ਤੱਕ ਸਰਕਾਰ ਨੇ ਕੁਝ ਵੀ ਕਲੀਅਰ ਨਹੀਂ ਕੀਤਾ। ਯੂਨੀਅਨਾਂ ਦੇ ਸਾਥੀ ਨੇ ਜਿਹੜੇ, ਯੂਨੀਅਨਾਂ ਦੇ ਆਗੂ ਨੇ, ਉਹ ਵੀ ਕੁਝ ਕਿਸੇ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਲੈ ਕੇ ਆਏ। ਸੋ ਦੇਖਣਾ ਹੋਵੇਗਾ ਕਿ ਸੱਚਾਈ ਕੀ ਨਿਕਲਦੀ ਹੈ। ਸੋ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ। ਸੋ thank you ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।